ਲੁਧਿਆਣਾ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ। ਇਸੇ ਕੜੀ ਵਿੱਚ ਪੁਲਿਸ ਮੁਸਤੈਦ ਹੈ। ਕਮਿਸ਼ਨਰੇਟ ਪੁਲਿਸ ਲੁਧਿਆਣਾ ਦੇ ਅਧੀਨ ਥਾਣਾ ਸਲੇਮ ਟਾਬਰੀ ਵੱਲੋਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਸੀ। ਇਸੇ ਵਿੱਚ ਕਾਰਵਾਈ ਕਰਦਿਆਂ ਦੋ ਮੁਕੱਦਮਿਆਂ ਵਿੱਚ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਹੈਰੋਇਨ ਤੇ ਦੇਸੀ ਪਿਸਤੌਲ ਤੋਂ ਇਲਾਵਾ ਮੋਬਾਈਲ ਫੋਨ ਚੋਰੀ ਦੇ ਤੇ ਐਕਟਿਵਾ ਮੋਟਰਸਾਈਕਲ ਤੇ ਲੋਹੇ ਦਾ ਦਾਤਰ ਬਰਾਮਦ ਕੀਤਾ ਗਿਆ ਹੈ ਤੇ ਇਹਨਾਂ ਤੋਂ ਪੁੱਛਗਿੱਛ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ।
ਜੀ, ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਏਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਨੂੰ ਵਧੀਆ ਇੱਕ ਉਪਲਬਧੀ ਹਾਸਲ ਹੋਈ ਹੈ ਤੇ ਅਸੀਂ ਇੱਕ ਐਫਆਈਆਰ ਨੰਬਰ 100 ਇੱਕ ਸਲੇਮ ਟਾਬਰੀ ਥਾਣੇ ਦਰਜ ਕੀਤੀ ਹੈ ਐਨਡੀਪੀਐਸ ਐਕਟ ਤਹਿਤ ਤੇ ਆਰਮਜ਼ ਐਕਟ ਤਹਿਤ। ਉਹਦੇ ਵਿੱਚ ਜਿਹੜੇ ਕਿ ਦੋ ਦੋਸ਼ੀ ਕਾਬੂ ਕੀਤੇ ਨੇ, ਦਵਿੰਦਰ ਸਿੰਘ ਉਰਫ ਗੰਜੀ ਤੇ ਕੁਲਦੀਪ ਕੌਰ, ਜਿਹਦੇ ਵਿੱਚ ਦਵਿੰਦਰ ਸਿੰਘ ਕੋਲੋਂ 50 ਗ੍ਰਾਮ ਹੈਰੋਇਨ ਤੇ ਇੱਕ ਦੇਸੀ ਪਿਸਟਲ 32 ਬੋਰ ਤੇ ਨਾਲ ਦੋ ਰਾਉਂਡ ਰਿਕਵਰ ਕੀਤੇ ਨੇ ਤੇ ਕੁਲਦੀਪ ਕੌਰ ਜਿਹੜੀ ਹੈਗੀ ਲੇਡੀ, ਨਾਲ ਇਹਦੀ ਜਿਹੜੀ ਸਾਥੀ ਸੀਗੀ, ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਹੈ। ਜਿਹੜਾ ਦਵਿੰਦਰ ਸਿੰਘ ਗੰਜੀ ਹੈ, ਇਹਦੇ ਤੇ ਕੁਲਦੀਪ ਕੌਰ ਦੇ ਖਿਲਾਫ ਪਹਿਲਾਂ ਹੀ ਜਿਹੜੇ ਮੁਕੱਦਮੇ ਦਰਜ ਨੇ। ਕੁਲਦੀਪ ਕੌਰ ਦੇ ਖਿਲਾਫ ਐਨਡੀਪੀਐਸ ਐਕਟ ਦਾ ਜਿਹੜਾ ਪਹਿਲਾਂ ਹੀ ਪਰਚਾ ਜਿਹੜਾ ਦਰਜ ਹੈ। ਇਸ ਤੋਂ ਇਲਾਵਾ ਇੱਕ ਜਿਹੜਾ ਸਨੈਚਿੰਗ ਦਾ ਜਿਹੜਾ ਗਿਰੋਹ ਹੈ, ਉਹ ਵੀ ਅਸੀਂ ਕਾਬੂ ਕੀਤਾ। ਉਹ 'ਚ ਐਫਆਈਆਰ ਨੰਬਰ 99 ਹੈਗੀ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਟੋਟਲ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹਦਾ ਨਾਮ ਹਨੀ ਸੇਠੀ, ਵਿਨੇ ਤੇ ਬੌਬੀ ਕੁਮਾਰ ਹੈ ਤੇ ਤਿੰਨਾਂ ਦੇ ਖਿਲਾਫ ਜਿਹੜੇ ਨੇ ਪਹਿਲਾਂ ਹੀ ਸਨੈਚਿੰਗ ਦੇ ਮੁਕੱਦਮੇ ਜਿਹੜੇ ਦਰਜ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਮੋਟਰਸਾਈਕਲ ਵਿਦਆਊਟ ਨੰਬਰ ਪਲੇਟ, ਇੱਕ Activa without number plate, 9 mobile phone ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ ਤੇ ਇੱਕ ਦਾਤ ਲੋਹੇ ਦਾ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ ਤੇ ਇਹਦੇ ਨਾਲ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਟੋਟਲ ਜਿਹੜੇ 5 ਦੋਸ਼ੀ ਨੇ ਅਸੀਂ ਗ੍ਰਿਫਤਾਰ ਕੀਤੇ। ਬਿਲਕੁਲ, ਇਹਦੇ ਖਿਲਾਫ ਜਿਹੜਾ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈਗਾ 2024 ਦਾ ਤੇ ਬੇਲ ਤੇ ਬਾਹਰ। ਮੁੰਡਾ ਜਿਹੜਾ ਹੈਗਾ, ਇਹਦੇ ਖਿਲਾਫ ਜਿਹੜਾ ਹੈਗਾ ਕਿ ਕਿਡਨੈਪਿੰਗ ਦਾ, ਇਹ ਲੜਕੀ ਨੂੰ ਭਜਾ ਕੇ ਲੈ ਕੇ ਗਿਆ ਸੀਗਾ ਤੇ ਉਹ ਵਾਲਾ ਪਰਚਾ ਇਹਦੇ ਖਿਲਾਫ ਦਰਜ ਹੈ। ਇਹ ਹੁਣ ਜੀ ਪੁਲਿਸ ਰਿਮਾਂਡ ਲਿੱਤਾ ਸੀ ਇਹਨਾਂ ਦਾ ਤੇ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਬਟ ਜੋ ਹੈਗਾ ਇਹ ਕੰਟਰੀ ਮੇਡ ਜਿਹਨੂੰ ਆਪਾਂ ਕਹਿੰਦੇ ਹਾਂ, ਦੇਸੀ 32 ਬੋਰ ਦਾ ਪਿਸਟਲ ਹੈ ਤੇ ਦੋ ਰਾਉਂਡ ਜਿਹੜੇ ਸਾਨੂੰ ਨਾਲ ਇਹਦੇ ਰਿਕਵਰ ਹੋਏ। ਬਿਲਕੁਲ ਜੀ, ਜਿਹੜਾ ਇਹ ਹੈਗਾ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਕਿ ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਅੱਗੇ ਵੇਚਦੇ ਨੇ ਜਾਂ ਆਪ ਕੰਜ਼ਿਊਮ ਕਰਦੇ ਨੇ। ਤੇ ਇਹ ਬੇਸਿਕਲੀ ਡਰੱਗ ਪੈਡਲਰ ਹੈਗਾ ਇਹ ਦਵਿੰਦਰ ਸਿੰਘ ਜਿਹੜਾ ਉਹ ਗੰਜੀ ਹੈ, ਅੱਗੇ ਵੇਚਦਾ ਹੈਗਾ ਤੇ ਹੁਣ ਅਸੀਂ ਇਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਸਾਰੇ ਡਿਟੇਲ ਵਿੱਚ ਚੈੱਕ ਕਰਾਂਗੇ। ਬਿਲਕੁਲ ਕਰਾਂਗੇ ਜੀ, ਜਿਹੜਾ ਤੁਹਾਨੂੰ ਦੱਸ ਰਿਹਾ ਕਿ ਪਹਿਲਾਂ ਵੀ ਅਸੀਂ ਜਿਹੜੇ ਕੋਈ ਡਰੱਗ ਸਪਲਾਇਰ ਸਾਡੇ ਆ ਹੈਗੇ ਨੇ, ਪੈਡਲਰਸ ਹੈਗੇ ਨੇ, ਉਹਨਾਂ ਦੇ ਤੁਸੀਂ ਦੇਖਿਆ ਹੋਣਾ ਕਿ ਵੱਖ-ਵੱਖ ਥਾਵਾਂ ਦੇ ਲੁਧਿਆਣਾ ਸ਼ਹਿਰ ਵਿੱਚ ਜਿਹੜੇ ਘਰ ਵਗੈਰਾ ਜਿਹੜੇ ਡੈਮੋਲਿਸ਼ ਕੀਤੇ ਕਰਾਏ ਨੇ, ਅਗਰ ਉਹਨਾਂ ਦੀ ਕਿਸੇ ਅਸੀਂ ਕਾਰਪੋਰੇਸ਼ਨ ਦੀ ਮਦਦ ਨਾਲ, ਤੇ ਉਹ ਵੀ ਅਸੀਂ ਜਿਹੜਾ ਹੈਗਾ ਇਹ ਪਹਿਲੂ ਇਹਦੇ ਵਿੱਚ ਧਿਆਨ ਰੱਖਾਂਗੇ। ਇਹ ਦੋਨੋਂ ਜੀ ਦਵਿੰਦਰ ਸਿੰਘ ਗੰਜੀ ਤੇ ਜਿਹੜਾ ਕੁਲਦੀਪ ਕੌਰ, ਦੋਨੋਂ ਇਹ ਖਜੂਰ ਚੌਂਕ ਸਲੇਮ ਟਾਬਰੀ ਦੇ ਰਹਿਣ ਵਾਲੇ ਨੇ।